ਗਿਆਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਕੁਝ ਗੁਰੂ ਸਾਹਿਬ ਲਿਖ ਗਏ ਆ, ਜਾਂ ਜਿੰਨਾ ਸੰਤਾਂ ਦੀ ਬਾਣੀ ਇਹਨਾਂ ਨੇ ਪਾਤੀ ਹੈ, ਜਾਂ ਜਿਹੜੇ ਸੂਫੀ ਫਕੀਰਾਂ ਦੀ ਬਾਣੀ ਪਾ ਗਏ ਆ, ਇਹ ਲਿਖ ਗਏ ਆ, ਇਕੱਠਾ ਕਰ ਗਏ ਆ, ਜਿਹੜੇ ਲੋਕ ਇਹਨਾਂ ਨੂੰ ਪੜ੍ਹ ਲੈਣਗੇ, ਇਹਨਾਂ ਦੇ ਅਰਥ ਸਮਝ ਲੈਣਗੇ, ਇਹਨਾਂ ਤੇ ਚੱਲਣ ਲੱਗ ਜਾਣਗੇ, ਉਹਨਾਂ ਨੂੰ ਤਾਂ ਇੰਨਾ ਗਿਆਨ ਹੋ ਜੂ ਕਿ ਸਾਡੀਆਂ ਤਾਂ ਸਾਰੀਆਂ ਫਿਰ ਜਿਹੜੀਆਂ ਦੁਕਾਨਦਾਰੀਆਂ ਉਹ ਬੰਦ ਹੋ ਜਾਣਗੀਆਂ। ਇਸੇ ਕਰਕੇ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਹੈਗਾ ਪ੍ਰਚਾਰ ਆ, ਉਹ ਰੋਕਿਆ ਗਿਆ। ਸਹੀ ਜਿਹੜੇ ਅਰਥ ਹੈ ਉਹਨਾਂ ਦੇ ਉਹ ਨਹੀਂ ਕੀਤੇ ਗਏ, ਸਹੀ ਗਿਆਨ ਆ ਜੋ ਦੇ ਕੇ ਗਏ ਆ। ਇਸੇ ਕਰਕੇ ਹੀ ਇੰਨੀ ਨਫ਼ਰਤ, ਜਿਹੜਾ ਵੀ ਕੋਈ ਸੰਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਦੇਣ ਲੱਗ ਜਾਂਦਾ ਦੁਨੀਆ ਨੂੰ, ਤਾਂ ਇਸੇ ਕਰਕੇ ਹੀ ਜਿਹੜਾ ਕਾਲ ਮਹਾਕਾਲ ਤੇ ਉਹਦੇ ਏਜੰਟ ਆ ਉਹ ਸਿਰ ਚੱਕ ਕੇ ਉਹਦੇ ਖਿਲਾਫ ਖੜੇ ਹੋ ਜਾਂਦੇ ਆ। ਇਹ ਹੁਣ ਵੀ ਹੋ ਰਿਹਾ। ਇਹ ਨਾ ਸਮਝੋ ਜੇ ਆਪਾਂ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਹਾਂ ਤੇ ਆਪਣੇ ਤੇ ਨਹੀਂ ਹੋ ਰਿਹਾ, ਆਪਣੇ ਤੇ ਵੀ ਵਾਰ ਹੋ ਰਿਹਾ ਹੈ। ਪਰ ਗੁਰੂ ਪਿਤਾ ਜੀ ਦੀ ਬਹੁਤ ਜ਼ਿਆਦਾ ਅਪਾਰ ਰਹਿਮਤ ਕੰਮ ਕਰ ਰਹੀ ਹੈ, ਕਿਉਂਕਿ ਸਤਿਗੁਰ ਆਪਣੇ ਤੇ ਤਾਂ ਝੱਲ ਹੀ ਰਿਹਾ ਹੈ, ਸਤਿਗੁਰ ਆਪਣੇ ਤੇ ਸਾਰਾ ਕੁਝ ਝੱਲ ਰਿਹਾ ਹੈ, ਪਰ ਉਹ ਆਪਣੇ ਬੱਚਿਆਂ ਤੇ ਬਰਦਾਸ਼ਤ ਨਹੀਂ ਕਰ ਰਿਹਾ। ਇਸੇ ਕਰਕੇ ਇਹਨਾਂ ਦੀ ਕੋਈ ਵਾਹ ਨਹੀਂ ਚੱਲਦੀ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਸ਼ਹੀਦੀ ਦਿਹਾੜਾ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਆਪਾਂ ਨੇ ਇਹਦੇ ਤੋਂ ਬਹੁਤ ਸਾਰੀ ਸਿੱਖਿਆ ਲੈਣੀ ਆ, ਸੇਧ ਲੈਣੀ ਹੈ ਔਰ ਆਪਣੇ ਅੰਦਰ ਗੁਰੂ ਪਿਤਾ ਜੀ ਦੇ ਪ੍ਰਤੀ ਵਿਸ਼ਵਾਸ ਨੂੰ ਹੋਰ ਜ਼ਿਆਦਾ ਦ੍ਰਿੜ ਕਰਨਾ ਹੈ। ਕਿਉਂਕਿ ਜਦੋਂ ਪਤਾ ਲੱਗ ਗਿਆ ਗੁਰੂ ਅਰਜਨ ਦੇਵ ਜੀ ਨੂੰ ਵੀ ਹੁਣ ਸਾਨੂੰ ਸ਼ਹੀਦ ਕੀਤਾ ਜਾਊਗਾ, ਕਿਉਂਕਿ ਕੁੱਲ ਮਾਲਕ ਸੀ ਅਕਸਰ, ਉਹ ਵੀ ਤਾਂ ਜਾਣੀ ਜਾਣ ਸੀ, ਉਹਨਾਂ ਨੂੰ ਗ੍ਰਿਫਤਾਰੀ ਦੇ ਉਹਨਾਂ ਦੇ ਜਦੋਂ ਵਾਰੰਟ ਕੱਢ ਦਿੱਤੇ ਗਏ, ਜਿਵੇਂ ਗੁਰੂ ਪਿਤਾ ਜੀ ਦੇ ਜੇਲ੍ਹ ਲੈ ਕੇ ਗਏ, ਜਦੋਂ ਉਹਨਾਂ ਨੂੰ ਮਤਲਬ ਕਿ ਜੇਲ੍ਹ ਲੈ ਕੇ ਜਾਣਾ ਸੀ ਤਾਂ ਉਹਨਾਂ ਨੇ 2 ਦਿਨ ਪਹਿਲਾਂ ਸੀ ਜਿਹੜੀ ਗੱਦੀ ਦੀ ਰਸਮ ਛੇਵੇਂ ਪਾਤਸ਼ਾਹ ਨੂੰ ਕਰਤੀ ਸੀ। ਜਦੋਂ ਉਹਨਾਂ ਨੇ ਛੇਵੇਂ ਪਾਤਸ਼ਾਹ ਨੂੰ ਗੁਰਗੱਦੀ ਦੀ ਰਸਮ ਕੀਤੀ ਅੰਮ੍ਰਿਤਸਰ ਸਾਹਿਬ ਜਾਣ ਤੋਂ ਪਹਿਲਾਂ, ਤਾਂ ਉਹਨਾਂ ਨੇ ਨਾਲ ਹੀ ਗੱਦੀ ਨੂੰ ਸੌਂਪਦੇ ਹੋਏ ਤਾਕੀਦ ਵੀ ਕਰਤੀ ਸੀ। ਜਿਵੇਂ 17 ਅਗਸਤ 2017 ਨੂੰ ਗੁਰੂ ਪਿਤਾ ਜੀ ਵਚਨ ਕਰ ਗਏ ਸੀ ਨਾ ਵੀ ਸਾਡੇ ਬੱਚੇ ਦੱਸ ਦੇਣਗੇ ਵੀ ਅਸੀਂ ਕੀ ਚਾਹੁੰਦੇ ਹਾਂ। ਦੂਸਰਾ ਇੱਕ ਹੋਰ ਵਚਨ ਸੀ ਗੁਰੂ ਪਿਤਾ ਜੀ ਦੇ ਵੀ ਅਸੀਂ ਆਈ ਸੰਤ ਮੱਤ ਦੇ ਵਿੱਚ ਗਏ, ਜੇ ਸੰਤ ਮੱਤ ਵਿੱਚ ਨਾ ਆਉਂਦੇ ਨਾ, ਅਸੀਂ ਦੱਸ ਦਿੰਦੇ ਦੋਸ਼ ਲਾਉਣ ਵਾਲਿਆਂ ਨੂੰ, ਦੱਸ ਵੀ ਦੋਸ਼ ਲੱਗਦੇ ਕਿਵੇਂ ਹੁੰਦੇ ਆ। ਮੈਨੂੰ ਇਹ ਵਚਨ ਗੁਰੂ ਪਿਤਾ ਜੀ ਦੇ ਕਈ ਵਾਰੀ ਬਹੁਤ ਜ਼ਿਆਦਾ ਐ ਲੱਗਦਾ ਵੀ ਦਿਲ ਤੇ ਲੱਗਦੇ ਆ। ਫਿਰ ਐ ਲੱਗਦਾ ਵੀ ਗੁਰੂ ਪਿਤਾ ਜੀ ਤਾਂ ਠੀਕ ਹੈ ਸੰਤ ਮੱਤ ਦੇ ਵਿੱਚ ਆ ਗਏ, ਉਹਨਾਂ ਦੀ ਇੱਕ ਇਹ ਮਜਬੂਰੀ ਰਹੀ ਸੰਤ ਮੱਤ। ਸੰਤ ਮੱਤ ਕਦੇ ਵੀ ਸੰਤ ਜਿਹੜਾ ਉਹ ਸੰਤਾਂ ਦਾ ਜੋ ਅਸੂਲ ਆ ਉਹ ਨਹੀਂ ਛੱਡ ਸਕਦੇ। ਦੁਨੀਆ ਚਾਹੇ ਇਧਰੋਂ ਇੱਧਰ ਹੋ ਜਾਏ, ਸੂਰਜ ਕਹਿੰਦੇ ਜਿਵੇਂ ਭਾਵੇਂ ਪੂਰਬ ਤੋਂ ਪੱਛਮ ਵਿੱਚ ਚੜ੍ਹ ਜਾਏ, ਪਰ ਸੰਤ ਆਪਣਾ ਅਸੂਲ ਨਹੀਂ ਛੱਡਦਾ, ਪੂਰਨ ਫਕੀਰ ਹੈ ਜੋ। ਪਰ ਮੈਨੂੰ ਉਸ ਦਿਨ ਤੋਂ ਇਹ ਲੱਗਦਾ ਰਹਿੰਦਾ ਹਮੇਸ਼ਾ ਹੀ, 17 ਅਗਸਤ 2017 ਜਿਸ ਦਿਨ ਦੇ ਮੈਂ ਵਚਨ ਸੁਣੇ ਆ ਔਰ ਗੁਰੂ ਪਿਤਾ ਜੀ ਦੀ ਅੱਖ ਦੇ ਵਿੱਚ ਆਇਆ ਉਹ ਹੰਝੂ, ਜਦੋਂ ਗੁਰੂ ਪਿਤਾ ਜੀ ਨੇ ਇਹ ਕਿਹਾ ਸੀ ਵੀ ਠੀਕ ਹੈ, ਗੁਰੂ ਪਿਤਾ ਜੀ ਸੰਤ ਮਤ ਚ ਹੈ, ਪਰ ਅਸੀਂ ਉਹਨਾਂ ਦੇ ਬੱਚੇ ਤਾਂ ਸੰਤ ਮਤ ਚ ਨਹੀਂ ਨਾ, ਅਸੀਂ ਤਾਂ ਸੰਤ ਮਤ ਦੇ ਦਾਇਰੇ ਤੋਂ ਬਾਹਰ ਆ ਨਾ। ਇਸ ਕਰਕੇ ਨੇ ਫਿਰ ਦੂਜੇ ਵਚਨ ਕਰੇ ਵੀ ਸਾਡੇ ਬੱਚੇ ਦੱਸ ਦੇਣਗੇ ਕਿ ਅਸੀਂ ਕੀ ਚਾਹੁੰਦੇ ਹਾਂ। ਗੁਰੂ ਪਿਤਾ ਨੇ ਆਪਦੀ ਚਾਹਤ, ਇਹ ਵੀ ਤਾਂ ਗੁਰੂ ਪਿਤਾ ਜੀ ਦੀ ਇੱਕ ਚਾਹਤ ਸੀ ਨਾ। ਅਸੀਂ ਸੰਤ ਮਤ ਵਿੱਚ ਨਾ ਆਉਂਦੇ ਤਾਂ ਦੱਸ ਦਿੰਦੇ ਦੋਸ਼ ਲਾਉਣ ਵਾਲਿਆਂ ਨੂੰ ਲੋਕ, ਤੇ ਦੋਸ਼ ਲੱਗਦੇ ਕਿਵੇਂ ਹੁੰਦੇ ਆ, ਤੇ ਦੁਨੀਆ ਕੀ ਸੋਚਦੀ ਹੈ, ਜਾਂ ਜਿਹੜੇ ਗੁਰੂ ਸੰਗਤ ਦੀ ਗੱਦਾਰ ਕਮੇਟੀ ਜਾਂ ਸਰਕਾਰਾਂ ਕੀ ਸੋਚਦੀਆਂ, ਜਾਂ ਆਮ ਪਬਲਿਕ ਕੀ ਸੋਚਦੀ ਹੈ ਵੀ ਪਿਤਾ ਜੀ ਸਾਡੇ ਇੰਨੇ ਜ਼ਿਆਦਾ ਜਿਹੜੇ ਉਹ ਹੋ ਗਏ, ਨਿਕੰਮੇ ਹੋ ਗਏ, ਜਾਂ ਇੰਨੇ ਜ਼ਿਆਦਾ ਉਹਨਾਂ ਦੇ ਅੰਦਰੋਂ ਅਣਖ ਜਿਹੜੀ ਖਤਮ ਹੋ ਗਈ, ਜਿਹੜੇ 17 ਅਗਸਤ ਨੂੰ ਇਸ ਤਰ੍ਹਾਂ ਦੇ ਵਚਨ ਕਰਕੇ ਗਏ। ਤੇ ਉਹੀ ਅੱਜ ਜਿਹੜੇ ਹੈਗੇ ਆ ਉਹ ਦੋ ਦੋ ਕੌਡੀ ਜਿਹੜੇ ਬੰਦੇ ਉਹਨਾਂ ਦੇ ਗੁਲਾਮ ਹੋ ਜਾਣਗੇ, ਦੋ ਦੋ ਕੌਡੀ ਦੇ ਲੀਡਰਾਂ ਦੇ ਗੁਲਾਮ ਹੋ ਜਾਣਗੇ, ਜਿਵੇਂ ਉਹ ਕਹਿਣਗੇ ਉਵੇਂ ਚੱਲਣਗੇ। ਆਏ ਉਹਨਾਂ ਨੂੰ ਕੋਈ ਜੇਲ੍ਹ 'ਚ ਪਾ ਕੇ ਰੱਖ ਲੂਗਾ? ਜੇ ਕੋਈ ਕਹੂਗਾ ਤਾਂ ਬੋਲਣਗੇ, ਜੇ ਨਹੀਂ ਕਹੂਗਾ ਤਾਂ ਨਹੀਂ ਬੋਲਣਗੇ। ਜੇ ਉਹਨਾਂ ਨੂੰ ਕੋਈ ਕਹੂਗਾ ਬਾਹਰ ਨਿਕਲਣਗੇ, ਨਹੀਂ ਕਹੂਗਾ ਨਹੀਂ ਬਾਹਰ ਨਿਕਲਣਗੇ। ਇੰਨੀ ਹਿੰਮਤ, ਇੰਨੀ ਔਕਾਤ ਕਿਸੇ ਦੀ ਉਹਨਾਂ ਦੇ ਸਾਹਮਣੇ? ਜਿੱਦੇ ਆ ਗਏ ਨਾ ਅਸਲੀ ਗੁਰੂ ਪਿਤਾ, ਦੇਖੋ ਫਿਰ ਕਿਸੇ ਦੀ ਇਸ ਤਰ੍ਹਾਂ ਦੀ ਔਕਾਤ ਹੋਊ? ਉਹਨਾਂ ਨੂੰ ਕੋਈ ਬੋਲਣ ਤੋਂ, ਉਹਨਾਂ ਨੂੰ ਬਾਹਰ ਨਿਕਲਣ ਤੋਂ ਜਾਂ ਕਿਤੇ ਜਾਣ ਤੋਂ ਕੋਈ ਰੋਕ ਸਕੂ? 17 ਤਰੀਕ ਦੀ ਮੀਟਿੰਗ ਦੇ ਵਿੱਚ ਗੁਰੂ ਪਿਤਾ ਜੀ ਦੇ ਬਹੁਤ ਇਸ਼ਾਰੇ ਸੀ। ਬਾਅਦ ਦੇ ਵਿੱਚ ਸਮਝ ਲੱਗੇ, ਇਹ ਵੱਖਰੀ ਗੱਲ ਹੈ ਕਿ ਉਸ ਸਮੇਂ ਨਹੀਂ ਕਈ ਗੱਲਾਂ ਦੀ ਸਮਝ ਲੱਗੀ। ਜਿਵੇਂ ਗੁਰੂ ਪਿਤਾ ਜੀ ਦਾ ਬਾਰ-ਬਾਰ ਇਹ ਕਹਿਣਾ ਕਿ ਜੋ ਤੁਸੀਂ ਚਾਹੁੰਦੇ ਆ ਉਹ ਪਰਮ ਪਿਤਾ ਜੀ ਨਹੀਂ ਹੋਣ ਦੇਣਗੇ, ਔਰ ਨਹੀਂ ਹੋਣ ਦਿੱਤਾ। ਇਹਨਾਂ ਦੀ ਸੋਚ ਇੰਨੀ ਜ਼ਿਆਦਾ ਘਟੀਆ ਸੀ। ਤੇ ਇਹਦਾ ਬਾਅਦ ਦੇ ਵਿੱਚ ਜਦੋਂ ਆਪਾਂ ਸਾਰੀ ਰਿਸਰਚ ਕੀਤੀ, ਫਿਰ ਪਤਾ ਲੱਗਿਆ ਵੀ ਕਿਵੇਂ ਇਹ ਵੀ ਤਾਂ ਅੰਮ੍ਰਿਤਸਰ ਦੇ ਵਿੱਚ 1984 ਦੇ ਵਿੱਚ ਜੋ ਘਟਨਾ ਕਰਮ ਹੋਇਆ, ਜਿਵੇਂ ਫੌਜ ਚੜ੍ਹ ਕੇ ਗਈ ਅੰਦਰ, ਜਿਵੇਂ ਉੱਥੇ ਸੰਗਤ ਮਰੀ ਔਰ ਜਿਵੇਂ ਉੱਥੇ ਸੰਤਾਂ ਨੂੰ ਸ਼ਹੀਦ ਕੀਤਾ ਗਿਆ, ਸੇਮ ਹੀ 1984 ਇਹਨਾਂ ਨੇ ਦੁਬਾਰਾ ਡੇਰਾ ਸੱਚਾ ਸੌਦਾ ਨੂੰ ਬਣਾਉਣਾ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹਦੀ ਇੰਨੀ ਘਟੀਆ ਸੋਚ ਹੋਵੇ, ਜਿਸ ਗੁਰੂ ਸੰਗਤ ਦੀ ਗੱਦਾਰ ਕਮੇਟੀ, ਜਿੰਨਾ ਜ਼ਿੰਮੇਵਾਰਾਂ ਦੀ, ਕੀ ਉਮੀਦ ਕਰਦੇ ਆ ਤੁਸੀਂ ਉਹਨਾਂ ਤੋਂ? ਪਰ ਸਾਨੂੰ ਮਾਣ ਆ ਆਪਣੇ ਸਤਿਗੁਰ ਤੇ। ਜੇ ਗੁਰੂ ਪਿਤਾ ਜੀ ਇਹ ਵਚਨ ਕਰਕੇ ਗਏ ਆ, ਤਾਂ ਗੁਰੂ ਪਿਤਾ ਜੀ ਦੇ ਕੀਤੇ ਹੋਏ ਵਚਨ ਅੱਜ ਉਹਨਾਂ ਦੇ ਅਣਖੀ ਬੱਚੇ ਨਿਭਾ ਰਹੇ ਆ। ਮੈਂ ਹਮੇਸ਼ਾ ਆਪਦੇ ਮਨ ਦੇ ਵਿੱਚ ਇਹ ਸੋਚਦੀ ਹੁੰਦੀ ਹਾਂ, ਦਿਲ ਦੇ ਵਿੱਚ ਹਮੇਸ਼ਾ ਸੋਚਦੀ ਹੁੰਦੀ ਹਾਂ, ਗੁਰੂ ਪਿਤਾ ਜੀ ਦੇ ਸਰੂਪ ਦੇ ਅੱਗੇ ਖੜ ਕੇ ਵੀ ਮੈਂ ਕਈ ਵਾਰ ਇਹ ਚੀਜ਼ ਕਹੀ ਹੈ, ਗੁਰੂ ਪਿਤਾ ਜੀ ਤੁਸੀਂ ਸੰਤ ਮਤ ਦੇ ਵਿੱਚ ਹੋ, ਤੁਹਾਡੀ ਮਜਬੂਰੀ ਸੀ, ਸਾਡੀ ਤਾਂ ਕੋਈ ਮਜਬੂਰੀ ਨਹੀਂ ਸੀ, ਨਾ ਸਾਡੀ ਕੋਈ ਹੁਣ ਮਜਬੂਰੀ ਨਾ ਪਹਿਲਾਂ ਸੀ। ਪਹਿਲਾਂ ਤਾਂ ਚਲੋ ਕੋਈ ਡੇਰੇ ਦੀ ਸੇਵਾ ਕਰਦੇ ਸੀ, ਕੋਈ ਜ਼ਿੰਮੇਵਾਰ ਦੇ ਉਹਦੇ ਤੇ ਕੋਈ ਹੋਊਗੀ, ਪਰ ਹੁਣ ਨਹੀਂ ਹੈ ਸਾਡੀ ਕੋਈ ਵੀ, ਅਸੀਂ ਬਿਲਕੁਲ ਆਜ਼ਾਦ ਹਾਂ। ਤੁਸੀਂ ਸਾਨੂੰ ਹਿੰਮਤ ਦਿਓ, ਤਾਕਤ ਦਿਓ, ਸ਼ਕਤੀ ਦਿਓ ਸਾਨੂੰ।
ਜਿਨ੍ਹਾਂ ਲੋਕਾਂ ਨੇ ਤੁਹਾਡੇ ਤੇ ਝੂਠੇ ਦੋਸ਼ ਲਾਏ, ਤੇ ਜਿਵੇਂ ਤੁਸੀਂ ਦੱਸਣਾ ਚਾਹੁੰਦੇ ਸੀ ਨਾ, ਤੁਸੀਂ ਇਹ ਵਚਨ ਕੀਤੇ ਸੀ ਵੀ ਅਸੀਂ ਦੱਸ ਦਿਆਂਗੇ ਵੀ ਦੋਸ਼ ਲੱਗਦੇ ਕਿਵੇਂ ਆ, ਤੇ ਗੁਰੂ ਪਿਤਾ ਜੀ ਆਪਣੇ ਬੱਚਿਆਂ ਨੂੰ ਹਿੰਮਤ ਦਿਓ, ਤੁਹਾਡੇ ਬੱਚੇ ਦੱਸਣ, ਸਾਰੀ ਦੁਨੀਆ ਨੂੰ ਦਿਖਾ ਦੇਣ ਉਹ ਵੀ ਕਿਵੇਂ ਉਹਨਾਂ ਦੇ ਬੱਚਿਆਂ ਤੇ, ਕਿਵੇਂ ਸਾਡੇ ਜਿਹੜੇ ਹੈਗਾ ਬਾਪ ਹੈ, ਉਹ ਬੱਚੇ ਦਿਖਾ ਦੇਣ ਤੇ ਉਹਨਾਂ ਦੇ ਬਾਪ ਦੇ ਉੱਤੇ, ਉਹ ਬਾਪ ਹੀ ਨਹੀਂ ਹੈ, ਉਹ ਗੁਰੂ ਵੀ ਹੈ, ਉਹ ਕੁੱਲ ਮਾਲਕ ਵੀ ਹੈ, ਉਹ ਪਾਰ ਬ੍ਰਹਮ ਪਰਮੇਸ਼ਵਰ ਵੀ ਹੈ। ਉਹਦੇ ਤੇ ਕਿਵੇਂ ਦੋਸ਼ ਲਾਏ ਕਿਸੇ ਨੇ, ਤੇ ਦੋਸ਼ ਲਾਉਣ ਵਾਲਿਆਂ ਨੂੰ ਇਹੋ ਜਿਹੀ ਸਜ਼ਾ ਦਵਾਉਣ ਤੇਰੇ ਬੱਚੇ, ਆਉਣ ਵਾਲੇ ਯੁੱਗਾਂ ਤੱਕ ਯਾਦ ਰਹੇ। ਇਹ ਗੁਰੂ ਪਿਤਾ ਜੀ ਅੱਗੇ ਹਮੇਸ਼ਾ ਮੇਰੀ ਅਰਦਾਸ ਰਹੀ ਹੈ। ਅਸੀਂ ਸੰਤ ਮਤ ਦੇ ਦਾਇਰੇ ਚੋਂ ਬਾਹਰ ਆਏ। ਗੁਰੂ ਪਿਤਾ ਜੀ, ਤੁਸੀਂ ਆਪਦੇ ਬੱਚਿਆਂ ਨੂੰ ਇਹ ਹਿੰਮਤ ਜ਼ਰੂਰ ਦਿਓ, ਆਸ਼ੀਰਵਾਦ ਦਿਓ, ਸ਼ਕਤੀ ਦਿਓ ਆਪਣੀ। ਜਿਵੇਂ ਬੰਦਾ ਸਿੰਘ ਬਹਾਦਰ ਨੂੰ ਸ਼ਕਤੀ ਦੇ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭੇਜਿਆ ਸੀ। ਬੇਸ਼ੱਕ ਤੁਸੀਂ ਸਾਡੇ ਕੋਲ ਦੇਹ ਸਾਹਿਬ ਰੂਪ ਚ ਨਹੀਂ, ਪਰ ਰੂਹਾਨੀ ਤੌਰ ਤੇ ਤੁਸੀਂ ਸਾਡੇ ਤੋਂ ਦੂਰ ਹੀ ਨਹੀਂ ਹੋ। ਹਰ ਪਲ, ਹਰ ਸਮੇਂ, ਇੱਕ ਪਲ ਦੇ ਸੌਵੇਂ ਹਿੱਸੇ ਤੁਸੀਂ ਸਾਡੇ ਤੋਂ ਕਦੇ ਦੂਰ ਹੁੰਦੇ ਹੀ ਨਹੀਂ ਹੋ। ਇਹ ਅਸੀਂ ਮਹਿਸੂਸ ਕਰਦੇ ਹਾਂ। ਤੇ ਗੁਰੂ ਪਿਤਾ ਜੀ, ਸਾਡੀ ਇਹ ਅਰਜ਼ ਵੀ ਜ਼ਰੂਰ ਮਨਜ਼ੂਰ ਕਬੂਲ ਕਰੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਸੱਚੇ ਸੌਦੇ ਦਾ ਇਤਿਹਾਸ ਪੜ੍ਹਿਆ ਜਾਵੇ ਤਾਂ ਇਹ ਵੀ ਜ਼ਰੂਰ ਪੜ੍ਹਿਆ ਜਾਵੇ ਕਿ ਜਿਹੜੇ ਫਿਰ ਉਹਨਾਂ ਦੇ ਸ਼ਿਸ਼ ਸੀ, ਉਹਨਾਂ ਦੇ ਬੱਚੇ ਸੀ, ਉਹਨਾਂ ਦੇ ਆਸ਼ਿਕ ਸੀ, ਕਿਵੇਂ ਫਿਰ ਕੜੀਆਂ ਜੋੜੀਆਂ ਉਹਨਾਂ ਨੇ ਤੇ ਕਿਵੇਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਦੋਸ਼ ਸਿੱਧ ਕਰਵਾਏ ਗੁਰੂ ਤੇ, ਝੂਠੇ ਦੋਸ਼ ਸਿੱਧ ਕਰਕੇ ਜੇਲ੍ਹ ਭੇਜਿਆ ਔਰ ਉਹਨਾਂ ਦੀ ਜਗ੍ਹਾ ਤੇ ਨਕਲੀ ਲਿਆ ਕੇ ਬਿਠਾਇਆ ਗੁਰਗੱਦੀ ਤੇ, ਤੇ ਫਿਰ ਉਹਨਾਂ ਦੇ ਬੱਚਿਆਂ ਨੇ ਉਹਨਾਂ ਦਾ ਕੀ ਹਸ਼ਰ ਕਰਵਾਇਆ। ਬੇਸ਼ੱਕ ਠੀਕ ਹੈ, ਹੁਣ ਜੰਗਾਂ ਯੁੱਧਾਂ ਦਾ ਸਮਾਂ ਨਹੀਂ ਹੈ, ਤਲਵਾਰਾਂ ਦਾ ਸਮਾਂ ਨਹੀਂ ਹੈ, ਹਥਿਆਰਾਂ ਦਾ ਸਮਾਂ ਨਹੀਂ ਹੈ, ਪਰ ਜੋ ਹੁਣ ਲੜਾਈ ਹੈ ਉਹ ਵਿਚਾਰਾਂ ਦੀ ਲੜਾਈ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੋ ਜਿਹਾ ਸਮਾਂ ਚੱਲਦਾ, ਉਹੋ ਜਿਹੇ ਸਮੇਂ ਦੇ ਹਥਿਆਰ ਤੁਹਾਡੇ ਕੋਲੇ ਹੋਣੇ ਚਾਹੀਦੇ। ਜੇ ਅੱਜ ਵਿਚਾਰਾਂ ਦੀ ਲੜਾਈ ਹੈ, ਤੁਹਾਡੇ ਕੋਲ ਗਿਆਨ ਹੋਣਾ ਚਾਹੀਦਾ, ਹਰ ਇੱਕ ਚੀਜ਼ ਦਾ ਗਿਆਨ ਹੋਣਾ ਚਾਹੀਦਾ। ਜਿਹੜੇ ਵਿਚਾਰ ਆ ਨਾ, ਇਹਨਾਂ ਨੂੰ ਇੰਨਾ ਛੋਟਾ ਨਾ ਸਮਝੋ। ਇਹ ਵਿਚਾਰ ਬਹੁਤ ਵੱਡਾ ਹਥਿਆਰ ਹੈ, ਬਹੁਤ ਵੱਡੀ ਤਾਕਤ ਹੈ। ਅੰਗਰੇਜ਼ਾਂ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਬੇਟਾ ਸੀ ਜਿਹੜਾ ਦਲੀਪ ਸਿੰਘ, ਤੁਹਾਨੂੰ ਵੀ ਪਤਾ, ਜਦੋਂ ਅੰਗਰੇਜ਼ ਲੈ ਗਏ ਸੀ ਉਹਨੂੰ, 15 ਸਾਲ ਲਾਤੇ ਉਹਨਾਂ ਨੇ ਉਹਨੂੰ ਈਸਾਈ ਬਣਾਉਣ ਦੇ ਵਿੱਚ, ਪਰ ਸਿਰਫ ਪਰ ਸਿਰਫ ਤੇ ਸਿਰਫ ਉਹਦੀ ਮਾਂ ਨੇ, ਮਾਂ ਦਾ ਇੱਕ ਬੋਲ, ਇੱਕ ਬੋਲ, ਜਦੋਂ ਉਹ ਨੇਪਾਲ ਦੇ ਉੱਥੇ ਜੇਲ੍ਹ ਦੇ ਵਿੱਚ ਕੈਦ ਸੀ ਤੇ ਉਹਨੂੰ ਲਿਆਂਦਾ ਗਿਆ ਉਸ ਬੱਚੇ ਨੂੰ ਉਹਦੇ ਕੋਲ, ਆਪਦੀ ਮਾਂ ਦੇ ਕੋਲ, ਤੇ ਉਹਦੀ ਮਾਂ ਅੰਨ੍ਹੀ ਹੋ ਚੁੱਕੀ ਸੀ। ਜਦੋਂ ਉਹਦੀ ਮਾਂ ਨੂੰ ਦੱਸਿਆ ਉਹਨੇ ਵੀ ਮੈਂ ਤੇਰਾ ਬੇਟਾ, ਤੇ ਉਹਨੇ ਜਦੋਂ ਸਿਰ ਤੇ ਹੱਥ ਮਾਰਿਆ ਤੇ ਦੇਖਿਆ ਇਹਦਾ ਜਿਹੜਾ ਵਾਲ ਉਹ ਕੱਟੇ ਹੋਏ, ਤੇ ਉਹਨੇ ਇੱਕੋ ਹੀ ਗੱਲ ਕਹੀ ਸੀ, ਤੂੰ ਮੇਰਾ ਬੇਟਾ ਨਹੀਂ ਹੋ ਸਕਦਾ, ਮੇਰਾ ਬੇਟਾ ਤਾਂ ਜੇ ਹੋਊਗਾ, ਉਹਦੇ ਵਾਲ ਰੱਖੇ ਹੋਣਗੇ, ਸਿੱਖੀ ਸਰੂਪ ਦੇ ਵਿੱਚ ਹੋਊਗਾ। ਸਿਰਫ ਕਹਿੰਦੇ ਉਹਦੀ ਮਾਂ ਦੇ ਇੱਕ ਬੋਲ ਨੇ ਉਹਨੂੰ ਬਦਲਤਾ ਸੀ। ਇੰਨੀ ਤਾਕਤ ਹੈ ਵਿਚਾਰਾਂ 'ਚ। ਅੱਜ ਜੇ ਵਿਚਾਰਾਂ ਦੀ ਲੜਾਈ ਹੈ, ਤਾਂ ਇਸ ਵਿਚਾਰਾਂ ਦੀ ਲੜਾਈ ਦੇ ਵਿੱਚ ਵੀ ਜਿਹੜੇ ਹੈਗੇ ਆ ਵੱਡੇ ਵੱਡੇ ਦੁਰਯੋਧਨ ਵਰਗੇ, ਵੱਡੇ ਵੱਡੇ ਰਾਵਣ ਵਰਗੇ ਹਰਾਏ ਜਾ ਸਕਦੇ ਆ। ਇਹਨਾਂ ਔਰੰਗਜ਼ੇਬਾਂ ਦਾ ਮੂੰਹ ਭੰਨਿਆ ਜਾ ਸਕਦਾ ਹੈ, ਵਿਚਾਰਾਂ ਨਾਲ ਵੀ ਭੰਨਿਆ ਜਾ ਸਕਦਾ ਹੈ। ਕਲਮ ਹੈ ਜੋ, ਕਲਮ ਕਹਿੰਦੇ ਤਲਵਾਰ ਨਾਲੋਂ ਵੀ ਤਿੱਖੀ ਹੁੰਦੀ ਹੈ। ਇਸ ਕਰਕੇ ਸਾਨੂੰ ਜਿਹੜੇ ਹੌਸਲੇ ਆਪਦੇ ਹਮੇਸ਼ਾ ਬੁਲੰਦ ਰੱਖਣੇ ਚਾਹੀਦੇ ਆ। ਸ੍ਰੀ ਗੁਰੂ ਅਰਜਨ ਦੇਵ ਦੇ ਲਾਸਟ ਜੋ ਉਹਨਾਂ ਨੇ ਗੁਰਗੱਦੀ ਤੋਂ ਪਹਿਲਾਂ ਛੇਵੇਂ ਪਾਤਸ਼ਾਹ ਨੂੰ ਜਦੋਂ ਗੱਦੀ ਸੌਂਪੀ 2 ਦਿਨ ਪਹਿਲਾਂ, ਤਾਂ ਉਦੋਂ ਜੋ ਉਹਨਾਂ ਨੇ ਛੇਵੇਂ ਪਾਤਸ਼ਾਹ ਨੂੰ ਜੋ ਤਾਕੀਦ ਕੀਤੀ ਸੀ, ਉਹ ਸਾਡੇ ਲਈ ਵੀ ਜ਼ਰੂਰੀ ਹੈ। ਛੇਵੇਂ ਪਾਤਸ਼ਾਹ ਨੂੰ ਗੱਦੀ ਸੌਂਪਦੇ ਹੋਏ ਗੁਰੂ ਅਰਜਨ ਦੇਵ ਜੀ ਇੱਕ ਗੱਲ ਕਹਿ ਕੇ ਗਏ ਸੀ। ਉਹਨਾਂ ਨੂੰ ਪਤਾ ਸੀ ਵੀ ਮੈਂ ਤਾਂ ਹੁਣ ਇਹ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊ ਤੇ ਉਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਜਾਊਗੀ। ਤਾਂ ਉਹਨਾਂ ਨੇ ਜੋ ਲਾਈਨਾਂ ਬੋਲੀਆਂ, ਉਹਨਾਂ ਨੇ ਕਿਹਾ ਕਿ ਵਿਖੜੇ ਸਮੇਂ ਆ ਰਹੇ ਹੈ। ਵਿਖੜੇ ਸਮੇਂ ਦਾ ਮਤਲਬ ਬਹੁਤ ਔਖੇ ਸਮੇਂ ਆ ਰਹੇ ਹੈ। ਬਦੀ ਦੀਆਂ ਤਾਕਤਾਂ ਮਨੁੱਖਤਾ ਨੂੰ ਹੜੱਪਣ ਲਈ ਤਿਆਰ ਹਨ। ਬਦੀ ਦੀਆਂ ਮਤਲਬ ਬੁਰਾਈ ਦੀਆਂ ਤਾਕਤਾਂ ਜਿਹੜੀਆਂ, ਬੁਰਾਈ ਦੀਆਂ ਸ਼ਕਤੀਆਂ, ਬੁਰੀਆਂ ਸ਼ਕਤੀਆਂ ਜਿਹੜੀਆਂ, ਉਹ ਮਨੁੱਖਤਾ ਨੂੰ ਹੜੱਪਣ ਵਾਸਤੇ ਤਿਆਰ ਹਨ। ਜੇ ਜਰਵਾਣੇ, ਜਰਵਾਣੇ ਦਾ ਮਤਲਬ ਹੁੰਦਾ ਤਾਕਤਵਰ, ਜੇ ਜਰਵਾਣੇ ਸ਼ਾਂਤਮਈ ਢੰਗ ਨਾਲ ਨਾ ਸਮਝਣ, ਜਿਹੜੇ ਤਾਕਤਵਰ ਲੋਕ ਹੈ ਜੋ ਸ਼ਾਂਤਮਈ ਤਰੀਕੇ ਦੇ ਨਾਲ ਨਹੀਂ ਸਮਝਦੇ, ਤਾਂ ਜਿਹੜੀ ਬੋਲੀ ਉਹ ਸਮਝਦੇ ਹਨ, ਉਸ ਨਾਲ ਉਹਨਾਂ ਨੂੰ ਸਿੱਧੇ ਰਾਹੇ ਪਾ ਦੇਣਾ। ਗੁਰੂ ਸਾਹਿਬ ਇਸ਼ਾਰਾ ਕਰ ਗਏ ਸੀ ਇੱਥੇ ਵੀ ਜਿਹੜੀ ਬੋਲੀ ਉਹ ਸਮਝਦੇ ਆ, ਉਹਦਾ ਮਤਲਬ ਉਹ ਜਰਵਾਣੇ, ਉਹ ਤਾਕਤਵਰ, ਉਹ ਬਾਦਸ਼ਾਹ ਲੋਕ ਜਾਂ ਜਿਹੜੇ ਉਸ ਸਮੇਂ ਦੀਆਂ ਸਰਕਾਰਾਂ ਜਾਂ ਉਸ ਸਮੇਂ ਦੇ ਜਿਹੜੇ ਸੀਗੇ ਧਰਮ ਦੇ ਠੇਕੇਦਾਰ, ਵੀ ਜਿਹੜੀ ਵੀ ਬੋਲੀ ਉਹ ਸਮਝਦੇ ਆ, ਉਸ ਨਾਲ ਉਹਨਾਂ ਨੂੰ ਸਿੱਧੇ ਰਸਤੇ ਪਾਉਣਾ। ਤਾਂ ਗੁਰੂ ਸਾਹਿਬ ਸਮਝ ਗਏ ਸੀ ਵੀ ਜਿਹੜਾ ਇਸ਼ਾਰਾ ਇਹ ਸ਼ਸਤਰਾਂ ਵੱਲ ਕਰ ਗਏ, ਇਸੇ ਕਰਕੇ ਵੀ ਉਹ ਜਿਹੜੀ ਬੋਲੀ ਸੀ ਉਹ ਸ਼ਾਂਤਮਈ ਢੰਗ ਵਾਲੀ ਬੋਲੀ ਨਹੀਂ ਸਮਝਣਗੇ, ਉਹ ਸ਼ਸਤਰਾਂ ਵਾਲੀ ਬੋਲੀ ਸਮਝਣਗੇ। ਇਸੇ ਕਰਕੇ ਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ।
ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵੀ ਗੁਰੂ ਪਿਤਾ ਜੀ ਜੋ ਸਾਨੂੰ ਵਚਨ ਕਰ ਗਏ, ਹਮੇਸ਼ਾ ਯਾਦ ਰੱਖਿਆ ਕਰੋ। ਸਾਡੇ ਬੱਚੇ ਦੱਸ ਦੇਣਗੇ ਅਸੀਂ ਚਾਹੁੰਦੇ ਕੀ ਹੈ, ਸਤਿਗੁਰ ਦੀ ਸੋਚ ਕੀ ਹੈ, ਸਾਨੂੰ ਪਤਾ ਹੋਣਾ ਚਾਹੀਦਾ ਹੈ ਤੇ ਅਸੀਂ ਉਹ ਸੋਚ ਪੂਰੀ ਪੂਰੀ ਕਿਵੇਂ ਕਰਨੀ ਹੈ। ਇਹ ਫਿਰ ਫੈਸਲਾ ਆਪ ਕਰੋ ਕਿ ਅਸੀਂ ਉਹ ਸੋਚ ਗੁਰੂ ਪਿਤਾ ਜੀ ਦੀ ਕਿਵੇਂ ਪੂਰੀ ਕਰ ਸਕਦੇ ਹਾਂ। ਪਰ ਸਾਡਾ ਮਕਸਦ ਗੁਰੂ ਪਿਤਾ ਜੀ ਦੀ ਸੋਚ ਪੂਰੀ ਕਰਨ ਦਾ ਹੋਣਾ ਚਾਹੀਦਾ ਹੈ। ਤੇ ਅਸੀਂ ਆਪਦੇ ਗੁਰੂ ਪਿਤਾ ਜੀ ਦੀ ਸੋਚ ਨੂੰ ਪੂਰਾ ਨਾ ਕਰਾਂਗੇ ਤਾਂ ਫਿਰ ਹੋਰ ਕੌਣ ਪੂਰਾ ਕਰੂਗਾ? ਅਸੀਂ ਗੁਰੂ ਪਿਤਾ ਜੀ ਅੱਗੇ ਅਰਦਾਸ ਕਰਾਂਗੇ ਹਰ ਰੋਜ਼, ਤਾਂ ਜ਼ਰੂਰ ਉਹ ਸਾਨੂੰ ਹਿੰਮਤ ਵੀ ਦੇਣਗੇ, ਤਾਕਤ ਵੀ ਦੇਣਗੇ, ਆਸ਼ੀਰਵਾਦ ਵੀ ਦੇਣਗੇ। ਹੁਣ ਤੱਕ ਉਹੀ ਤਾਂ ਕਰਵਾ ਰਹੇ ਹੈ। ਇਸ ਕਰਕੇ ਆਪਦੇ ਹੌਸਲੇ ਹਮੇਸ਼ਾ ਬੁਲੰਦ ਰੱਖਿਆ ਕਰੋ, ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਿਹਾ ਕਰੋ। ਗੁਰੂ ਪਿਤਾ ਜੀ ਤੇ ਇੰਨਾ ਦ੍ਰਿੜ ਵਿਸ਼ਵਾਸ ਰੱਖੋ, ਇੰਨਾ ਦ੍ਰਿੜ ਵਿਸ਼ਵਾਸ ਰੱਖੋ, ਖੁਦ ਭਗਵਾਨ ਵੀ ਆ ਕੇ ਕਹਿ ਦੇ ਨਾ ਤੁਹਾਡਾ ਗੁਰੂ ਦੋਸ਼ੀ ਹੈ ਜਾਂ ਤੁਹਾਡੇ ਗੁਰੂ ਦੇ ਵਿੱਚ ਆਹ ਕਮੀ ਹੈ, ਤਾਂ ਵੀ ਉਹਨੂੰ ਕਹਿ ਵੀ ਤੂੰ ਜਾ ਆਪਦੇ ਘਰ, ਮੈਨੂੰ ਆਪਦੇ ਗੁਰੂ ਤੇ ਮਾਣ ਹੈ, ਮੈਨੂੰ ਗੁਰੂ ਦਾ ਪਤਾ ਹੈ, ਮੈਂ ਆਪਦੇ ਗੁਰੂ ਨੂੰ ਕੁੱਲ ਮਾਲਕ ਪਾਰ ਬ੍ਰਹਮ ਪਰਮੇਸ਼ਰ ਦੇ ਰੂਪ ਦੇ ਵਿੱਚ ਦੇਖਿਆ, ਉਹਦੇ ਦਰਸ਼ਨ ਕੀਤੇ ਹੋਏ ਹੈ। ਬਾਕੀ ਤਾਂ ਸਾਰੇ ਥੱਲੇ ਆ। ਫਿਰ ਖੁਦ ਭਗਵਾਨ ਵੀ ਆਉਂਦਾ, ਉਹਨੂੰ ਵੀ ਇਹ ਜਵਾਬ ਦਿਓ। ਇੰਨੀ ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ, ਇੰਨਾ ਤੁਹਾਡੇ ਹੌਸਲੇ ਬੁਲੰਦ ਹੋਣੇ ਚਾਹੀਦੇ ਔਰ ਇੰਨਾ ਤੁਹਾਡਾ ਗੁਰੂ ਪਿਤਾ ਤੇ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਹੈ। ਫੇਰ ਹੀ ਅਸੀਂ ਗੁਰੂ ਪਿਤਾ ਦੀ ਜਿਹੜੀ ਆਨ ਬਾਨ ਹੈ ਪੂਰੀ ਦੁਨੀਆ ਦੇ ਵਿੱਚ ਉੱਚੀ ਕਰ ਸਕਦੇ ਹਾਂ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।